ਮੈਡਮ, ਅੱਜ ਅਕਾਲੀ ਦਲ ਦੀ ਜਿਹੜੀ ਮੀਟਿੰਗ ਹੋਈ ਹੈ ਸੋਲੀਸਰ ਸਾਹਿਬ ਨਾਲ, ਕੋਈ ਵੱਡਾ ਆਪਾਂ ਇਕੱਠ ਦੇਖਿਆ ਨਾ, ਇਲਾਕੇ ਦੀ ਸੰਗਤ ਪਹੁੰਚੀ ਹੈ, ਅਕਾਲੀ ਦਲ ਦੇ ਵਰਕਰ ਪਹੁੰਚੇ ਨੇ, ਬੀਬੀਆਂ ਭੈਣਾਂ ਪਹੁੰਚੇ ਨੇ। ਤਾਂ ਜਿਸ ਤਰ੍ਹਾਂ ਆਪਾਂ ਗੱਲ ਕਰ ਲਈਏ, ਪਹਿਲਾਂ ਪੰਜਾਬ ਦੀ ਸਰਕਾਰ ਬਣੀ ਸੀ ਨਾ, ਲਾਲਚ ਵਿੱਚ ਆਈਆਂ ਸੀ ਬੀਬੀਆਂ ਸਾਰੀਆਂ ਹੀ, ਕਹਿੰਦੇ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ ਨਾ, ਤਾਂ ਲੱਗਦਾ ਹੁਣ ਵੀ ਦੁਬਾਰੇ ਵੋਟਾਂ ਆਉਣਗੀਆਂ, ਤਾਂ ਬੀਬੀਆਂ ਇਸ ਗੱਲ ਤੋਂ ਨਾ ਸੰਕੇਤ ਹੋ ਚੁੱਕੀਆਂ ਨੇ ਵੀ ਬਿਲਕੁਲ ਜਿਹੜਾ ਧੋਖਾ ਕੀਤਾ ਗਿਆ ਬੀਬੀਆਂ। ਤਾਂ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਤੁਸੀਂ ਅੱਜ ਦੇਖਿਆ ਹੀ ਆ, ਅੱਜ ਜਿਹੜੀ ਇੱਥੇ ਸਾਡੇ ਜ਼ਿਲ੍ਹਾ ਮਾਨਸਾ ਦੇ ਵਿੱਚ ਸੋਲੀਸਰ ਗੁਰਦੁਆਰਾ ਇੱਥੇ ਮੀਟਿੰਗ ਹੋਈ ਆ, ਬਹੁਤ ਭਾਰੀ ਗਿਣਤੀ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਟੀਮ ਹੈ, ਸਿਰਫ ਜਿਹੜੇ ਕੋਈ ਸਰਕਲ ਪ੍ਰਧਾਨ ਆ, ਕੋਈ ਸਾਡੇ ਮੈਂਬਰ ਨੇ, ਉਹੀ ਆਏ ਸੀ। ਅਸੀਂ ਆਮ ਜਿਹੜੀ ਆਪਦੀ ਹਜੇ ਪੂਰੀ ਤਰ੍ਹਾਂ ਜਿਹੜੀ ਜੜ ਤੋਂ ਟੀਮ ਸੀ, ਉਹ ਨਹੀਂ ਬੁਲਾਈ ਸੀ ਇੱਥੇ। ਤੁਸੀਂ ਦੇਖਿਆ ਹੀ ਹੋਊ, ਜਿਹੜਾ ਕਹਿੰਦੇ ਨੇ ਨਾ ਅਕਾਲੀ ਦਲ ਖਤਮ ਕਰਤਾ, ਖਤਮ ਕਰਤਾ, ਪਰ ਅੱਜ ਤਾਂ ਦੇਖੋ ਕਿੱਡਾ ਵੱਡਾ ਵਿਸ਼ਾਲ ਇਕੱਠ ਸੀਗਾ। ਪਰ ਜਿਹੜਾ ਪਹਿਲਾਂ ਲਾਲਚ ਦੇ ਵਿੱਚ ਲਾ ਕੇ ਜਿਹੜੇ ਬੀਬੀਆਂ ਨੂੰ ਇਹਨਾਂ ਨੇ ਗੁੰਮਰਾਹ ਕਰਕੇ ਹਜ਼ਾਰ ਹਜ਼ਾਰ ਰੁਪਏ ਦਾ, ਕਦੇ ਪੈਨਸ਼ਨਾਂ ਦਾ, ਕਦੇ ਇਹ ਕਹਿ ਦਿੰਦੇ ਨੇ ਅਸੀਂ ਬੱਸਾਂ ਦੇ ਕਿਰਾਏ ਆ ਜਿਹੜੇ ਉਹ ਮਾਫ ਕੀਤੇ ਆ, ਇਹੋ ਜਿਹੇ ਨਿੱਕੇ ਮੋਟੇ ਲਾਲਚਾਂ ਦੇ ਵਿੱਚ ਲਾ ਕੇ ਇਹਨਾਂ ਨੇ ਵੋਟਾਂ ਲੈ ਲਈਆਂ ਸੀ। ਪਰ ਅੱਜ ਜਿਹੜੀ ਬੀਬੀ ਆ, ਖਾਸ ਕਰਕੇ ਔਰਤ ਆ ਨਾ, ਉਹ ਜਾਗ ਚੁੱਕੀ ਆ, ਉਹ ਇਹਨਾਂ ਦੇ ਝਾਂਸਿਆਂ ਦੇ ਵਿੱਚ ਨਹੀਂ ਆਊਗੀ, ਝਾਂਸਿਆਂ ਦੇ ਵਿੱਚ ਨਹੀਂ ਆਊਗੀ। ਅਸੀਂ ਦੇਖ ਹੀ ਰਹੇ ਹਾਂਗੇ ਤੇ ਇੱਥੇ ਕਿੱਥੇ ਇਹਨਾਂ ਨੇ ਕੋਈ ਵਿਕਾਸ ਕੀਤਾ। ਜਿਹੜਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਸੀ, ਉਹ ਹਰ ਵਰਗ ਦਾ ਦੇਖੋ ਖਿਆਲ ਰੱਖਦੇ ਸੀਗੇ, ਖਾਸ ਕਰਕੇ ਬੀਬੀਆਂ ਦਾ ਬਹੁਤ ਖਿਆਲ ਰੱਖਿਆ ਜਾਂਦਾ ਸੀਗਾ। ਪਰ ਹੁਣ ਇਹਨਾਂ ਨੇ ਨਾ ਬਹੁਤ ਵੱਡਾ ਜਿਹੜਾ ਧੋਖਾ, ਧੋਖੇ ਦੇ ਨਾਲ ਸਰਕਾਰ ਬਣਾ ਤਾਂ ਲਈ, ਜਿਹੜਾ ਨਸ਼ਾ ਕਹਿੰਦੇ ਸੀ ਉਹ ਵੀ ਦੇਖ ਲਓ ਕਿ ਜਲੂਸ ਨਿਕਲਿਆ ਪਿਆ ਹੈਗਾ ਪੰਜਾਬ ਦੇ ਵਿੱਚ। ਤੇ ਜੇ ਕੋਈ ਗਰੀਬ ਪਰਿਵਾਰਾਂ ਦੇ ਨਸ਼ੇ ਕਰਦੇ ਨੇ ਕਿ ਮਾੜਾ ਮੋਟਾ, ਉਹਨਾਂ ਦੇ ਘਰ ਢਾਹ ਦਿੰਦੇ ਨੇ। ਜਿਹੜੇ ਵੱਡੇ ਵੱਡੇ ਆ ਨਾ, ਜਿਹੜੀਆਂ ਜੜ੍ਹਾਂ ਨੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ ਹੈਗਾ, ਉਹਨਾਂ ਨੂੰ ਇਹ ਬਿਲਕੁਲ ਨਹੀਂ ਪੁੱਛਦੇ, ਉਹਨਾਂ ਦੇ ਨਾਲ ਰਲੇ ਹੋਏ ਨੇਗੇ। ਤੇ ਹੋਰ ਬਹੁਤ ਇਹਨਾਂ ਨੇ ਮਤਲਬ ਇੱਕ ਅੱਤ ਆ ਜਿਹੜਾ ਕਹਿੰਦੇ ਹੁੰਦੇ ਨਾ, ਅੰਤ ਇਹਨਾਂ ਦਾ ਆ ਚੁੱਕਿਆ ਗਾ। ਤੇ ਹੁਣ ਲੋਕਾਂ ਨੂੰ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਉਹ ਵਾਰ-ਵਾਰ ਯਾਦ ਆ ਰਹੀ ਹੈ ਕਿ ਉਹਨਾਂ ਨੇ ਵਿਕਾਸ ਕੀਤਾ ਸੀ, ਉਹਨਾਂ ਨੇ ਕੰਮ ਕੀਤਾ ਸੀ, ਉਹਨਾਂ ਨੇ ਜਿਹੜਾ ਨਸ਼ੇ ਨੂੰ ਪਾਉਣ ਲਈ, ਮੇਨ ਗੱਲ ਠੱਲ ਪਾਉਣ ਲਈ ਨਸ਼ੇ ਨੂੰ, ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀਆਂ ਪੰਜਾਬ ਦੀਆਂ ਹਰਮਨ ਪਿਆਰੀਆਂ ਖੇਡਾਂ, ਖਾਸ ਕਰ ਕਬੱਡੀ, ਉਸ ਨੂੰ ਕਰੋੜਾਂ ਦੇ ਲੈ ਕੇ ਗਏ ਸੀਗੇ। ਪਰ ਇਹ ਕੀ ਕਰਦੇ ਸੀ, ਇਹਨਾਂ ਦਾ ਮੈਂ ਪਿੱਛੇ ਜੇ ਸੁਣਿਆ ਸੀਗਾ ਤੇ ਕਹਿੰਦੇ ਵੀ ਜੇ ਕੋਈ ਨਾ ਸਭ ਤੋਂ ਉੱਚਾ ਪਤੰਗ ਚੜਾਊਗਾ, ਉਹਦਾ ਅਸੀਂ 5 ਲੱਖ ਦੇਵਾਂਗੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਉਹੀ ਦੇਖੋ, ਚਾਈਨਾ ਡੋਰ ਦੇ ਨਾਲ ਬੱਚਿਆਂ ਦੇ ਗਲ ਕੱਟ ਜਾਂਦੇ ਨੇ, ਉਹ ਚੀਜ਼ਾਂ ਤਾਂ ਉਹੀ ਮਨਾਹੀ ਹੈ। ਜਿਹੜੀਆਂ ਅਸਲ ਦੇ ਵਿੱਚ ਫਿਜ਼ੀਕਲ ਜਿਹੜੇ ਬੱਚੇ ਸਟਰੋਂਗ ਹੋਣੇ ਨੇ ਜਿਸ ਚੀਜ਼ ਦੇ ਨਾਲ, ਉਸ ਚੀਜ਼ ਨੂੰ ਇਹ ਪ੍ਰਮੋਟ ਨਹੀਂ ਕਰਦੇ। ਉਹ ਚੀਜ਼ ਕਹਿੰਦੇ ਸਾਨੂੰ ਚਾਹੀਦੀ ਨਹੀਂ। ਜੇ ਕੋਈ ਅਕਾਲੀ ਦਲ ਨੇ ਇਹ ਕੰਮ ਚੰਗੇ ਕੀਤੇ ਸੀ, ਅੱਜ ਯਾਦ ਵੀ ਕਰ ਰਹੇ ਨੇ ਤੇ ਹੁਣ ਲੋਕਾਂ ਨੂੰ ਥੋੜੀ ਜਿਹੀ ਸੁਰਤ ਵੀ ਆ ਗਈ ਵੀ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਆ, ਸਾਡਾ ਭਲਾ ਉਹੀ ਕਰ ਸਕਦੇ ਆ। ਜਿਹੜੀਆਂ ਦਿੱਲੀ ਤੋਂ ਆਈਆਂ ਪਾਰਟੀਆਂ ਨੇ, ਉਹ ਕੁਝ ਨਹੀਂ ਕਰ ਸਕਦੀਆਂ। ਤੁਸੀਂ ਹੁਣ ਦੇਖਿਆ ਉੱਥੇ ਦਿੱਲੀ ਦੇ ਵਿੱਚ ਬੁਰੀ ਤਰ੍ਹਾਂ ਹਾਰ ਹੋਈ ਆ, ਹੋਰ ਸੂਬਿਆਂ ਦੇ ਵਿੱਚ ਬੁਰੀ ਤਰ੍ਹਾਂ ਹਾਰ ਹੋਈ ਆ। ਆਪਾਂ ਹੀ ਪੰਜਾਬੀ ਭੋਲੇ ਸੀਗੇ ਜਿਹੜੇ ਇਹਨਾਂ ਦੀਆਂ ਗੱਲਾਂ 'ਚ ਫਸ ਗਏ, ਹੁਣ ਨਹੀਂ ਫਸਣ ਵਾਲੇ ਹੈਗੇ। ਤੇ ਹੁਣ ਆਉਣ ਵਾਲੇ ਸਮੇਂ ਵਿੱਚ ਖਾਸ ਕਰਕੇ ਜਿਹੜੀਆਂ ਮਾਨਸਾ ਜ਼ਿਲ੍ਹੇ ਦੀਆਂ ਬੀਬੀਆਂ ਨੇ, ਪੂਰੀਆਂ ਅਸੀਂ ਤਿਆਰ ਬਰ ਤਿਆਰ ਆ, ਸਾਡੀ ਟੀਮ ਪੂਰੀ ਰੈਡੀ ਆ। ਤੇ ਸਾਡੇ ਜਿਹੜੇ ਪੰਜਾਬ ਦੇ ਇਸਤਰੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਬੀਬੀ ਹਰਗੋਬਿੰਦ ਕੌਰ ਜੀ, ਉਹ ਸਾਡੇ ਨਾਲ ਪੂਰੀ ਤਰ੍ਹਾਂ ਖੜੇ ਨੇਗੇ। ਬੀਬਾ ਹਰਸਿਮਰਤ ਕੌਰ ਜੀ ਬਾਦਲ ਇੱਥੋਂ ਉਹ ਪੂਰੀ ਤਰ੍ਹਾਂ ਖੜੇ ਨੇ। ਜਿਹੜੇ ਸ਼ੇਰਨੀ ਬੀਬੀ ਆ, ਦੇਖੋ ਬੀਬਾ ਹਰਸਿਮਰਤ ਕੌਰ ਜੀ ਪਾਰਲੀਮੈਂਟ ਦੇ ਵਿੱਚ ਜਾ ਕੇ ਗੱਜਦੇ ਨੇ ਤੇ ਇੱਥੇ ਜਿਹੜੀਆਂ ਹੁਣ ਘੱਟ ਗਿਣਤੀ ਵਾਲੀਆਂ ਸਿੱਖ ਕਮਿਊਨਿਟੀ ਆ, ਬੇਸ਼ੱਕ ਮੁਸਲਿਮ ਆ, ਤੇ ਉਹਨਾਂ ਦੀਆਂ ਉਹ ਗੱਲਾਂ, ਉਹਨਾਂ ਦੀਆਂ ਜਿਹੜੇ ਮੁੱਦੇ ਨੇ ਉੱਥੇ ਉਹ ਰੱਖ ਰਹੇ ਨੇ। ਇੱਕੋ ਹੀ ਕਹਿੰਦੇ ਹੁੰਦੇ ਨਾ, ਇੱਕੋ ਹੀ 1.25 ਲੱਖ ਵਰਗਾ, ਤੇ ਸਾਡੀ ਜਿਹੜੀ ਇੱਕੋ ਹੀ ਐਮਪੀ ਆ ਬੀਬਾ ਹਰਸਿਮਰਤ ਕੌਰ ਸ਼੍ਰੋਮਣੀ ਅਕਾਲੀ ਦਲ ਤੋਂ, ਤੇ ਉਹ ਇੱਕੋ ਹੀ 1.25 ਲੱਖ ਵਰਗੀ ਆ, ਤੇ ਉੱਥੇ ਉਹ ਇਹ ਗੱਜਦੇ ਆ। ਤੇ ਹੋਰ ਜਿੰਨੇ ਵੀ ਐਮਪੀ ਬਣੇ ਨੇ, ਕੋਈ ਦੇਖਿਆ ਕਦੇ ਕੋਈ ਬੋਲਦਾ ਨਹੀਂ ਹੈਗਾ। ਤੇ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਲੋਕਾਂ ਦੇ ਕਹਿਣ ਤੇ ਜਿਵੇਂ ਲੋਕਾਂ ਨੂੰ ਚਾਹੀਦਾ ਤੇ ਉਵੇਂ ਚੱਲਦੀ ਆ। ਤੁਸੀਂ ਦੇਖਿਆ ਹੀ ਹੋਣਾ, ਜਦੋਂ ਕਿਸਾਨਾਂ ਦੀ ਗੱਲ ਆਈ ਆ ਤਾਂ ਬੀਬਾ ਹਰਸਿਮਰਤ ਕੌਰ ਇਕੱਲੀ ਹੋਈ ਸੀਗੀ ਜਿਨ੍ਹਾਂ ਨੇ ਕੁਰਸੀ ਨੂੰ ਲੱਤ ਮਾਰੀ। ਤੇ ਦੂਜੇ ਵੀ ਐਮਪੀ ਸੀ, ਭਗਵੰਤ ਮਾਨ ਵੀ ਉਦੋਂ ਐਮਪੀ ਸੀ, ਕੈਪਟਨ ਵੀ ਸੀ, ਕੀ ਉਹਨਾਂ ਨੇ ਕੋਈ ਮਤਲਬ ਕੀਤਾ? ਨਾ, ਉਹਨਾਂ ਨੇ ਨਹੀਂ। ਕੱਲੀ ਸਾਡੀ ਸ਼੍ਰੋਮਣੀ ਅਕਾਲੀ ਦਲ। ਇਹ ਲੋਕਾਂ ਦੇ ਕਹਿਣ ਤੇ ਜਿਵੇਂ ਲੋਕ ਚਾਹੁੰਦੇ ਨੇ ਉਵੇਂ ਚੱਲਦੇ ਨੇ। ਜੇ ਇਹਨਾਂ ਨੇ ਕਿਹਾ ਵੀ ਅਕਾਲ ਤਖਤ ਤੇ ਜਾਓ ਤਾਂ ਸਾਡੇ ਪ੍ਰਧਾਨ ਸਾਹਿਬ ਸਿਰ ਝੁਕਾ ਕੇ ਉੱਥੇ ਗਏ, ਵੀ ਕਹਿੰਦੇ ਭਾਵੇਂ ਸਾਥੋਂ ਗਲਤੀਆਂ ਹੋਈਆਂ ਨੇ, ਭਾਵੇਂ ਨਾ ਹੋਈਆਂ ਨੇ, ਭਾਵੇਂ ਸਾਡੀ ਟੀਮ ਨੇ ਕਰਤੀਆਂ, ਭਾਵੇਂ ਕਿਸੇ ਨੇ ਵੀ ਕਰਤੀਆਂ, ਮੇਰੀ ਝੋਲੀ ਪਾ ਦਿਓ, ਪ੍ਰਧਾਨ ਸਾਹਿਬ ਨੇ ਕਿਹਾ ਨਾ, ਤੇ ਉਹ ਕਿੱਡੀ ਵੱਡੀ ਗੱਲ ਸੀ। ਪਰ ਜਿਹੜੇ ਲੋਕ ਨੇਗੇ, ਦੂਜੇ ਵਿਰੋਧੀ ਨੇ ਨਾ, ਉਹ ਉਹਨਾਂ ਨੂੰ ਮਰਵਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਹੁਣ ਜਿਹੜਾ ਲੋਕ ਨੇ ਉਹ ਸਮਝ ਚੁੱਕੇ ਨੇ ਵੀਰੇ, ਹੁਣ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਗੇ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਆ ਉਹ ਖੇਤਰੀ ਪਾਰਟੀ ਦੀ ਬਣੂ, ਸ਼੍ਰੋਮਣੀ ਅਕਾਲੀ ਦਲ ਦੀ।
ਕਦੇ ਜਦੋਂ ਗੱਲ ਕੀਤੀ ਟੀਮ ਵਰਕ ਦੀ ਨਾ, ਜਿਸ ਤਰ੍ਹਾਂ ਤੁਸੀਂ ਬੀਬਾ ਹਰਸਿਮਰਤ ਬਾਰੇ ਗੱਲ ਕਿਹਾ ਵੀ ਗੱਜ ਨੇ, ਸ਼ੇਰਨੀ ਕਹਿ ਕੇ ਪੰਜਾਬ ਦੀ ਧੀ ਹੈ ਜੀ, ਤਾਂ ਲੱਗਦਾ ਹੈ ਤੁਹਾਡੇ ਤੇ ਵੀ ਉਹਦਾ ਅਸਰ ਹੁੰਦਾ ਹੈ ਤੇ ਤੁਸੀਂ ਹੋਰ ਜਿਹੜੇ ਪਿੰਡਾਂ ਦੇ ਨਾ ਅੱਗੇ ਤੁਸੀਂ ਪ੍ਰਧਾਨ ਹੋ ਨਾ, ਤਾਂ ਲੱਗਦਾ ਲਾਮਬੰਦ ਕਰਕੇ ਬੀਬੀਆਂ ਨੂੰ ਜਾਗਰਤ ਕਰੋਗੇ ਨਾ ਅਕਾਲੀ ਦਲ ਪਾਰਟੀ ਵਾਸਤੇ?
ਅਸੀਂ ਵੀਰੇ ਬੀਬਾ ਹਰਸਿਮਰਤ ਕੌਰ ਤੋਂ ਹੀ ਪ੍ਰਭਾਵਿਤ ਹਾਂ ਤੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੀਬੀਆਂ ਇੰਨਾ ਜ਼ਿਆਦਾ ਵਰਕ ਕਰ ਰਹੀਆਂ ਨੇ, ਬੀਬਾ ਹਰਗੋਬਿੰਦ ਕੌਰ ਹੋਈ ਤੇ ਸਾਡੇ ਬੀਬਾ ਹਰਸਿਮਰਤ ਕੌਰ ਜੀ ਮੇਨ ਜਿਹੜੇ ਸਾਡੇ ਇੱਥੋਂ ਦੇ ਹੈਗੇ ਨੇਗੇ ਬਠਿੰਡੇ ਤੋਂ ਐਮਪੀ, ਤੇ ਉਹਨਾਂ ਨੂੰ ਦੇਖ ਕੇ ਹੀ ਅਸੀਂ ਮਤਲਬ ਜਿਹੜਾ ਸਾਡੇ ਅੰਦਰ ਜਜ਼ਬਾ ਉਹ ਜਾਗਦਾ ਗਾ। ਅਸੀਂ ਦੇਖਦੇ ਹਾਂ ਵੀ ਉਹ ਇੱਕੋ ਹੀ ਬੀਬੀ ਹੈ, ਇੱਕੋ ਹੀ ਬੀਬੀ ਤੇ ਸਾਰਿਆਂ ਤੋਂ ਭਾਰੂ ਪੈਂਦੀ ਆ। ਅਸੀਂ ਕਿਉਂ ਨਹੀਂ ਕੁਝ ਕਰ ਸਕਦੇ? ਅਸੀਂ ਉਹਨਾਂ ਦੀ ਉਂਗਲ ਫੜ ਕੇ ਉਹਨਾਂ ਦੇ ਜਿਹੜੇ ਦਰਸਾਏ ਹੋਏ ਰਸਤੇ ਨੇ ਉਸ ਤੇ ਚੱਲਦੇ ਆਂਗੇ। ਤੇ ਜਿਵੇਂ ਜਿਵੇਂ ਮਤਲਬ ਉਹ ਮੁੱਦੇ ਚੁੱਕਦੇ ਨੇ ਲੋਕਾਂ ਦੇ, ਅਸੀਂ ਵੀ ਆਮ ਪਿੰਡਾਂ ਦੇ ਵਿੱਚੋਂ ਆਪਣੇ ਮਤਲਬ ਲੋਕਾਂ ਦੇ, ਔਰਤਾਂ ਦੇ ਮੁੱਦੇ ਚੁੱਕਦੇ ਆਂਗੇ। ਅਸੀਂ ਉਹਨਾਂ ਦੇ ਮਗਰ ਮਗਰ ਚੱਲਦੇ ਆਂ ਵੀਰੇ। ਉਹ ਸਾਨੂੰ ਮਤਲਬ ਇੱਕੋ ਹੀ 1.25 ਲੱਖ ਵਾਂਗੂ ਆ, ਤੁਹਾਨੂੰ ਪਹਿਲਾਂ ਵੀ ਕਿਹਾ, ਤੇ ਅਸੀਂ ਉਹਨਾਂ ਦੇ ਨਾਲ ਆ। ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਾਰੀ ਪਾਰਟੀ ਹੈਗੀ ਉਹ ਇਕਜੁੱਟ ਹੈ। ਇਹ ਜਿਹੜੀ ਕਹੀ ਜਾਂਦੇ ਨਾ ਟੁੱਟ ਗਈ, ਇਹ ਤੋੜ ਤੇ ਇਹ ਪਾੜ ਦੋ, ਇਹ ਕੁਛ ਨਹੀਂ ਹੁੰਦਾ। ਇਹ ਕੋਸ਼ਿਸ਼ਾਂ ਪਹਿਲਾਂ ਵੀ ਉਹਨਾਂ ਨੇ ਬਥੇਰੀਆਂ ਕੀਤੀਆਂ ਨੇ, ਹੁਣ ਵੀ ਕਰੀ ਜਾਂਦੇ ਨੇ, ਪਰ ਨਾ, ਇਹ ਕੁਛ ਨਹੀਂ ਹੋਣਾ ਇਹਨਾਂ ਤੋਂ। ਇਕਜੁੱਟ ਹੈਗੇ ਆ। ਤੇ ਅੱਜ ਤੁਸੀਂ ਜਿਹੜਾ ਇਕੱਠ ਸੀ ਤੁਸੀਂ ਦੇਖਿਆ ਹੀ ਆ, ਬੈਠਣ ਨੂੰ ਥਾਂ ਨਹੀਂ ਹੈਗਾ ਸੀ, ਇੰਨਾ ਜ਼ਿਆਦਾ ਇਕੱਠ ਸੀਗਾ।